ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gurpreet Sandhu. ਤੇ ਮਿੱਤਰੋ, ਆਹ ਇੱਕ ਵੀਡੀਓ ਦੇਖੋ ਤੁਸੀਂ, ਫਿਰ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ, ਠੀਕ ਹੈ? ਧਿਆਨ ਨਾਲ ਵੀਡੀਓ ਦੇਖਿਓ।
ਹਾਂ, ਪਤਾ ਨਹੀਂ ਕੀ ਲਿਖ ਆ, ਕਮੈਂਟ ਪੜਿਓ ਪਹਿਲਾਂ। ਭੈਣੇ, ਪਹਿਲਾਂ ਤਾਂ ਤੈਨੂੰ ਲਿਖਣਾ ਹੀ ਨਹੀਂ ਆਉਂਦਾ, ਤੂੰ ਹੋਰ ਕੋਈ ਨਾ ਕੰਮ ਨਾ ਨੂੰ ਨੀ ਨਾ ਪਤਾ ਨਹੀਂ ਕੀ ਲਿਖੀ ਜਾਨੀ ਹੈ। ਮੈਨੂੰ ਲੱਗਦਾ ਤੂੰ ਐਂ ਕਹਿਣਾ ਚਾਹੁੰਦੀ ਆ ਵੀ ਹੋਰ ਕੋਈ ਕੰਮ ਨਹੀਂ ਕਰਦਾ ਤੂੰ। ਕੰਮ ਬਹੁਤ ਨੇ, ਵੀਡੀਓ ਬਣਾਉਣਾ ਮਾੜਾ ਕੰਮ ਹੈ? ਜੇ ਮੈਂ ਕੋਈ ਨੱਚਣ ਵਾਲੀਆਂ ਵੀਡੀਓ ਪਾ ਦਿੰਦਾ, ਫਿਰ ਤੁਸੀਂ ਕਹਿੰਦੇ ਹੋ ਕੋਈ ਕੰਮ ਨਹੀਂ ਕਰਦਾ। ਜੇ ਮੈਂ ਨੱਚਣ ਵਾਲੀਆਂ, ਰੋਣ ਵਾਲੀਆਂ ਪਾ ਦਿੰਦਾ, ਫਿਰ ਕਹਿੰਦੇ ਨੇ ਸਾਲਾ ਸਾਰਾ ਦਿਨ ਰੋਈ ਹੋ ਜਾਂਦਾ। ਕੰਮ ਤਾਂ ਬਹੁਤ ਨੇ, ਜ਼ਿੰਦਗੀ ਦਾ ਸਟਰਗਲ ਇੰਨਾ ਨਾ, ਜੇ ਤੂੰ ਮੇਰੀ ਥਾਂ ਤੇ ਹੋਵੇਂ ਨਾ ਭੈਣੇ ਮੇਰੀ, ਲੱਗ ਪਤਾ ਜਾਵੇ। ਹੁਣ ਸਾਰਾ ਦਿਨ ਰੋਇਆਂ ਵੀ ਕੁਛ ਨਹੀਂ ਬਣਦਾ। ਇਹ ਜ਼ਿੰਦਗੀ ਹੈ, ਕੱਟਣੀ ਪੈਣੀ ਹੈ, ਚਾਹੇ ਹੱਸ ਕੇ ਕੱਟ ਲਓ, ਚਾਹੇ ਰੋ ਕੇ ਕੱਟ ਲਓ। ਕਿਸੇ ਦਾ ਦਰਦ ਇੱਥੇ ਕੋਈ ਨਹੀਂ ਸਮਝ ਸਕਦਾ ਜਿੰਨਾ ਚਿਰ ਆਪਣੇ ਤੇ ਨਹੀਂ ਪੈਂਦੀ। ਮੈਨੂੰ ਪਤਾ, ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਇੱਕ ਬੰਦੇ ਦਾ ਨਾ ਪੱਟ ਟੁੱਟ ਗਿਆ, ਛੋਟੀ ਜਿਹੀ ਇੱਕ ਕਹਾਵਤ ਹੈ। ਪੱਟ ਟੁੱਟ ਗਿਆ ਤੇ ਕੋਈ ਬੰਦਾ ਉਹਦਾ ਪਤਾ ਲੈਣ ਆਇਆ, ਕਹਿੰਦਾ ਯਾਰ ਦਰਦ ਤਾਂ ਤੇਰੇ ਬੜਾ ਹੁੰਦਾ ਹੋਣਾ ਲੱਤ 'ਚ। ਕਹਿੰਦਾ ਤੇਰੀ ਕਦੇ ਲੱਤ ਟੁੱਟੀ ਹੈ? ਕਹਿੰਦਾ ਨਾ ਯਾਰ, ਮੇਰੀ ਤਾਂ ਕਦੇ ਟੁੱਟੀ ਨਹੀਂ। ਕਹਿੰਦਾ ਬਸ ਫਿਰ ਤੈਨੂੰ ਨਹੀਂ ਪਤਾ। ਅੱਧੇ ਕੁ ਘੰਟੇ ਬਾਅਦ ਇੱਕ ਬੰਦਾ ਹੋਰ ਆਇਆ, ਕਹਿੰਦਾ ਵੀਰੇ ਯਾਰ ਮਾੜਾ ਹੋਇਆ ਲੱਤ ਟੁੱਟ ਗਈ। ਕਹਿੰਦਾ ਮਾੜਾ ਹੋਇਆ। ਕਹਿੰਦਾ ਵੀਰੇ ਤੇਰੀ ਟੁੱਟੀ ਹੈ ਕਦੇ? ਕਹਿੰਦਾ ਹਾਂ ਯਾਰ, ਮੇਰਾ ਵੀ ਪੱਟ ਟੁੱਟਿਆ ਇੱਕ ਵਾਰੀ। ਕਹਿੰਦਾ ਤੈਨੂੰ ਤੇ, ਕਹਿੰਦਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਵੀ ਕਿੰਨੀ ਪੀੜ ਹੁੰਦੀ ਹੈ। ਕਹਿੰਦਾ ਆ ਜਾ ਫਿਰ ਮੇਰੇ ਕੋਲ ਜੇ ਬਹਿ ਜਾ ਆ ਕੇ। ਫਿਰ ਦੁੱਖ ਸੁੱਖ ਕਰਨ ਲੱਗ ਗਏ, ਯਾਰ ਇਦਾਂ ਹੁੰਦਾ, ਬਾਹਰ ਅੰਦਰ ਜਾਣਾ ਬੜਾ ਔਖਾ ਹੁੰਦਾ, ਕਿਸੇ ਦਾ ਸਹਾਰਾ ਲੈਣਾ, ਇਹ ਕਰਨਾ, ਉਹ ਕਰਨਾ, ਕਿਉਂਕਿ ਉਹ ਉਹਦੀ ਤਕਲੀਫ ਨੂੰ ਸਮਝਦਾ ਸੀਗਾ ਕਿਉਂਕਿ ਉਹਦੇ ਸੱਟ ਲੱਗੀ ਹੋਈ ਸੀ। ਇਹ ਅੱਜ ਦਾ ਜ਼ਮਾਨਾ ਇਦਾਂ ਦਾ ਹੈ, ਜਿਹਦੇ ਸੱਟ ਲੱਗੀ ਹੋਈ ਹੈ ਉਹ ਦੂਜੇ ਦੀ ਪੀੜ ਬੜੀ ਚੰਗੀ ਤਰ੍ਹਾਂ ਸਮਝ ਸਕਦਾ। ਅਦਰਵਾਈਜ਼ ਲੋਕੇ ਤੇ ਮਜ਼ਾਕ ਉਡਾਉਣ ਵਾਲੇ ਤੁਹਾਨੂੰ ਜ਼ਿੰਦਗੀ 'ਚ ਬੜੇ ਮਿਲ ਜਾਣਗੇ। ਅਗਰ ਤੁਸੀਂ ਲੋਕਾਂ ਦੇ ਵਿੱਚ ਵਿਚਰੋਗੇ ਤੇ ਤੁਹਾਨੂੰ ਗੱਲਾਂ ਕਰਨ ਵਾਲੇ ਲੋਕ ਦੁਨੀਆ ਤੇ ਬਹੁਤ ਮਿਲਣਗੇ, ਚੰਗੇ ਵੀ ਮਿਲਣਗੇ ਤੇ ਮਾੜੇ ਵੀ ਮਿਲਣਗੇ। ਕੰਮ ਮੇਰੇ ਤੂੰ ਨਹੀਂ ਕਰ ਜਾਂਦੀ, ਕੰਮ ਮੈਂ ਹੀ ਕਰਦਾ ਭੈਣੇ। ਤੂੰ ਹੈ ਹੀ ਇੱਕ ਕੁੜੀ ਆ, ਜੇ ਕਿਤੇ ਮੁੰਡੇ ਨੇ ਕਮੈਂਟ ਕੀਤਾ ਹੁੰਦਾ ਨਾ, ਮੈਂ ਦੱਸ ਦਿੰਦਾ ਪਤਾ। ਮੈਂ ਹੁਣ ਬੋਲ ਵੀ ਨਹੀਂ ਸਕਦਾ। ਇਦਾਂ ਨਾ ਕਰਿਆ ਕਰੋ ਯਾਰ, ਹਰੇਕ ਦੀ ਜ਼ਿੰਦਗੀ 'ਚ ਦੁੱਖ ਨੇ। ਇਹ ਜ਼ਿੰਦਗੀ ਆਪਾਂ ਨੂੰ ਕੱਟਣੀ ਤਾਂ ਪੈਣੀ ਹੋਏ, ਭਾਵੇਂ ਰੋ ਕੇ ਕੱਟ ਲਈਏ, ਭਾਵੇਂ ਹੱਸ ਕੇ ਕੱਟ ਲਈਏ। ਬਾਕੀ ਆਪੋ ਆਪਣੇ ਕਰਮ ਨੇ। ਦੱਦਾ ਦੋਸ਼ ਨਾ ਦੇਊਂ, ਦੋਸ਼ ਕਰਮਾਂ ਤੇਰਿਆਂ, ਦੋਸ਼ ਕਰਮਾਂ ਆਪਣਿਆਂ। ਆਪਣੇ ਕਰਮ ਹੁੰਦੇ ਨੇ, ਚਾਹੇ ਰੋ ਕੇ ਕੱਟ ਲਓ, ਹੱਸ ਕੇ, ਪਰਮਾਤਮਾ ਨੇ ਜਿੱਥੇ ਰੱਖਿਆ ਰਹਿਣਾ ਪੈਂਦਾ। ਕਿਸੇ ਦਾ ਮਾੜਾ ਨਾ ਕਰੋ, ਨਾ ਸੋਚੋ। ਮੈਨੂੰ ਆਪਣੇ ਘਰ ਦਾ ਪਤਾ ਹੈ ਕਿ ਕੀ ਕਬੀਲਦਾਰੀ ਹੈ। ਭਰਾ ਦੀ ਡੈਥ ਹੋਣਾ, ਉਹਦੇ ਬੱਚੇ ਤਿੰਨ ਨੇ, ਉਹਨਾਂ ਦੀ ਪਰਵਰਿਸ਼ ਕਰਨੀ, ਆਪਣੇ ਬੱਚਿਆਂ ਦੀ ਪਰਵਰਿਸ਼ ਕਰਨੀ ਬਹੁਤ ਔਖਾ ਹੁੰਦਾ ਹੈ। ਸਾਡੇ ਕੋਲ ਇੰਨੀ ਕੋਈ ਜਾਇਦਾਦ ਨਹੀਂ, ਕਿੱਲਾ ਦੋ ਕਿੱਲੇ ਜ਼ਮੀਨ ਹੈ। ਮੈਨੂੰ ਪਤਾ ਜਿਵੇਂ ਸਟਰਗਲ ਕਰਕੇ ਮੈਂ ਆਪਣੇ ਜਵਾਕ ਪਾਲਿਆ, ਮੈਨੂੰ ਪਤਾ ਮੈਂ ਜਿਸ ਕੰਡੀਸ਼ਨ ਤੇ ਆ। ਤੁਸੀਂ ਐਵੇਂ ਗੱਲਾਂ ਨਾ ਕਰਿਆ ਕਰੋ ਕਿਸੇ ਨੂੰ।
ਹੁਣ ਆਪਾਂ ਕਰਦੇ ਆਂ ਵੀ ਗੱਲ। ਦੇਖੋ, ਇਹ ਕਹਿੰਦਾ ਮੇਰੇ ਤਿੰਨ ਜਵਾਕ ਮੇਰੇ ਭਰਾ ਦੇ ਆ ਤੇ ਦੋ ਮੇਰੇ ਆਪਣੇ ਆ। ਇੰਨੇ ਜਵਾਕਾਂ ਨੂੰ ਮੈਂ ਪਾਲਦਾ, ਕਿੱਲਾ ਮੇਰੇ ਕੋਲੇ ਜ਼ਮੀਨ। ਉਹ ਭਰਾ ਮੇਰਿਆ, ਤੈਨੂੰ ਕਿੰਨੇ ਬੰਦੇ ਦਿਖਾਵਾਂ ਮੈਂ ਜਿਨ੍ਹਾਂ ਕੋਲੇ ਕਿੱਲਾ ਵੀ ਹੈ ਨਹੀਂ ਤੇ ਬੱਚੇ ਵੀ ਪਾਲਦੇ ਆ, ਪੜ੍ਹਾਉਂਦੇ ਵੀ ਆ ਚੰਗੇ ਸਕੂਲਾਂ 'ਚ, ਪਰ ਤੇਰੇ ਵਾਂਗੂ ਦੱਲੇ ਕੰਮ ਨਹੀਂ ਕਰਦੇ ਜਿਵੇਂ ਤੂੰ ਕਰਦਾ ਨਾ ਦੱਲੇ ਕੰਮ। ਆ ਲੱਕ ਹਿਲਾਉਣ ਨਾਲ ਕਮਾਈ ਨਹੀਂ ਹੁੰਦੀ ਵੀਰੇ, ਇਹ ਕਮਾਈ ਨਹੀਂ ਜਿਹੜੀ ਤੂੰ ਲੱਕ ਲੱਕ ਦੁਖਣ ਲੱਗ ਜਾਂਦੇ ਹੁੰਦੇ ਆ ਗੋਡੇ ਹੋਇਆਂ ਦੇ ਜਦੋਂ ਕਹੀ ਚੱਲਦੀ ਆ, ਤੇ ਤੂੰ ਲੱਕ ਹਿਲਾਉਣਾ ਜਨਾਨੀਆਂ ਵਾਂਗੂ ਯਾਰ, ਇਹ ਇਹ ਤੇਰੀ ਕਮਾਈ ਆ। ਫਿਰ ਤੂੰ ਆ ਕੁੜੀ ਨੂੰ ਕਿਸੇ ਭੈਣ ਨੇ ਕੀਤਾ ਉਹ ਕਮੈਂਟ ਵੀ ਪਤਾ ਹੀ ਆ ਹੁਣ ਵਿਹਲੜਾ ਤੂੰ, ਹੋਰ ਤਾਂ ਕੋਈ ਕੰਮ ਕਰਦਾ ਨਹੀਂ, ਆਹੀ ਆ ਲੱਕ ਹਿਲਾਉਣਾ, ਲੱਤਾਂ ਹਿਲਾ ਲਈਆਂ, ਪਿਛਵਾੜਾ ਹਿਲਾ ਲਿਆ ਆਪਦਾ, ਆਹੀ ਤੂੰ ਕਰਦਾ। ਤੇ ਉਹਨੇ ਤੈਨੂੰ ਕਮੈਂਟ ਕੀਤਾ ਵੀ ਤੈਨੂੰ ਹੋਰ ਕੰਮ ਕੋਈ ਹੈ ਨਹੀਂ, ਕਰਦਾ ਤੂੰ ਹੋਰ ਕੰਮ, ਤੇ ਤੂੰ ਨਾ ਨੂੰ ਨੀ ਨੀ ਇਹ ਕੀ ਕਰੀ ਜਾਂਦਾ, ਇਹ ਕੀ ਕੀ ਤੈਨੂੰ ਪੜ੍ਹਨਾ ਨਹੀਂ ਆਉਂਦਾ? ਤੈਨੂੰ ਇੰਨੇ ਲੋਕ ਗਾਲਾਂ ਕੱਢਦੇ ਆ ਯਾਰ, ਫਿਰ ਵੀ ਤੁਹਾਨੂੰ ਸ਼ਰਮ ਨਹੀਂ ਯਾਰ, ਕਿਉਂ ਤੁਸੀਂ ਸੱਤਿਆਨਾਸ਼ ਕੀਤਾ? ਜਦੋਂ ਵੇਖਦੇ ਆ ਤੁਹਾਡੀਆਂ ਵੀਡੀਓ, ਜਦੋਂ ਵੇਖਦੇ ਆ ਤੁਹਾਡੀਆਂ ਵੀਡੀਓ। ਕੋਈ ਚੱਜ ਦਾ ਕੰਮ ਕਰ ਲਾ ਭਰਾ ਮੇਰਿਆ, ਬੱਚੇ ਵੀ ਪਾਲੇ ਜਾਣਗੇ, ਉਹ ਉੱਪਰ ਬੈਠਾ ਉਹਨੇ ਪਾਲਣੇ ਆ, ਆਪਣੀ ਕੋਈ ਔਕਾਤ ਨਹੀਂ ਪਾਲਣ ਦੀ, ਪਰ ਦੱਲੇ ਕੰਮ ਛੱਡ ਦੇ। ਤੈਨੂੰ ਕਿੰਨੇ ਬੰਦਿਆਂ ਨੇ ਫੋਨ ਲਾਏ ਆ। ਲੱਕ ਹਿਲਾਉਣਾ ਇਹ ਬੰਦਿਆਂ ਦਾ ਕੰਮ ਨਹੀਂ ਹੁੰਦਾ, ਜਨਾਨਿਆਂ ਦਾ ਕੰਮ ਹੁੰਦਾ ਇਹ। ਇਹ ਕੋਈ ਗੱਲਾਂ ਚੋਂ ਗੱਲ ਨਹੀਂ ਬਣੀ। ਤੇ ਜੇ ਇਹ ਕੁੜੀ ਨੂੰ ਤੂੰ ਇਸ ਤਰ੍ਹਾਂ ਕਹਿਣਾ ਤੇ ਤੈਨੂੰ ਇੱਕ ਮੁੰਡੇ ਨੇ ਪਰਨੂਰ ਪਰਨੂਰ ਮਾਵੀ ਨੇ ਤੈਨੂੰ ਕੀਤਾ ਸੀ ਨਾ ਕਮੈਂਟ, ਤੂੰ ਉਹਨੂੰ ਧਮਕੀਆਂ ਦਿੰਦਾ ਸੀ ਵੀ ਵੀਡੀਓ ਡਿਲੀਟ ਕਰ, ਨਹੀਂ ਕਰਦੇ ਵੀਡੀਓ ਡਿਲੀਟ ਤੇਰੀਆਂ ਦੱਸ। ਤੇ ਵਿਦਵਾਨ ਵੀ ਦੱਸਣ ਇਹ ਗੱਲ, ਜਿਹੜੇ ਬਣਦੇ ਨਾ ਵੱਡੇ ਵਿਦਵਾਨ, ਵੀ ਇਹ ਕੰਮ ਸਹੀ ਹੈ ਯਾਰ, ਕੀ ਇਹ ਜਵਾਕਾਂ ਨੂੰ ਸੇਧ ਦੇਈ ਜਾਂਦਾ, ਕਿ ਕਿਹੜੀ ਸੇਧ ਦਿੰਦਾ? ਜਿਹੜੇ ਵਿਦਵਾਨ ਆ ਉਹੀ ਦੇਖਣ, ਉਹ ਆਪਦੇ ਘਰੇ ਮੰਨ ਲਓ ਵਹਿੰਦੇ ਆ ਤੇ ਫਿਰ ਉਹ ਕੀ ਸੇਧ ਕਹਿੰਦੇ ਆ ਵੀ ਆਹ ਦੇਖੋ ਇਹਦੇ ਵਾਂਗੂ ਕਰਿਓ ਬੱਚਿਓ। ਕੋਈ ਯਾਰ ਮਾੜੀ ਮੋਟੀ ਤਾਂ ਸ਼ਰਮ ਮੰਨ ਲਓ, ਮਾੜੀ ਮੋਟੀ ਮੰਨ ਲਓ। ਤੂੰ ਉਹਨੂੰ ਕੁੜੀ ਨੂੰ ਕਹਿਣਾ ਹੈ ਵੀ ਤੂੰ ਕਮੈਂਟ ਕਰਤਾ ਤੇ ਤੈਨੂੰ ਬਾਕੀ ਕਮੈਂਟ ਨਹੀਂ ਦਿੰਦੇ ਜਿਹੜੇ ਤੇਰੇ ਪਿਓ ਨੇ ਕੀਤੇ ਵੇ। ਇਹ ਮੁੰਡੇ ਨੇ ਤੈਨੂੰ ਪਰਨੂਰ ਨੇ ਕਿੰਨੀਆਂ ਲਾਹਨਤਾਂ ਪਾਈਆਂ ਸੀ, ਤੂੰ ਗਾਲ ਕੱਢੀ ਸੀ ਇਹਨੂੰ ਪਹਿਲਾਂ, ਫਿਰ ਤੂੰ ਮਿੰਨਤਾਂ ਕਰਦਾ ਸੀ ਵੀਡੀਓ ਡਿਲੀਟ ਪਿੱਛੇ, ਫਿਰ ਕਾਹਤੋਂ ਪਾਣੀ ਪਾਣੀ ਹੋ ਗਿਆ ਸੀ ਜਦੋਂ ਪਤਾ ਅਗਲੇ ਨੂੰ ਮੂਹਰੋਂ ਵੀ ਮੂਹਰੋਂ ਮਿਲ ਗਿਆ ਕੋਈ ਪ੍ਰਾਹੁਣਾ।
ਸਾਨੂੰ ਤਾਂ ਯਾਰ ਇਸ ਗੱਲ ਦੀ ਹੈਰਾਨੀ ਹੈ, ਤੁਹਾਨੂੰ ਪਿੰਡ ਪੁੰਡ ਵਾਲੇ ਨਹੀਂ ਕੁਝ ਕਹਿੰਦੇ ਯਾਰ, ਜਮੀ ਨਹੀਂ ਕੁਝ ਕਹਿੰਦੇ। ਮੈਨੂੰ ਲੱਗਦਾ ਤੁਹਾਡਾ ਕੋਈ ਕੰਮ ਹੁੰਦਾ ਹੋਊਗਾ ਤੇ ਲੱਕ ਹਿਲਾ ਕੇ ਹੋ ਜਾਂਦਾ ਹੋਊਗਾ, ਚਾਰ ਮਿੰਟ ਲੱਕ ਹਿਲਾਇਆ ਉਹਦੇ ਮੂਹਰੇ ਤੇ ਚਲੋ ਕੰਮ ਹੋ ਗਿਆ। ਸ਼ਰਮ ਤਾਂ ਹੈ ਨਹੀਂ, ਪਰ ਕਿਹੜੇ ਪਾਸੋਂ ਤੈਨੂੰ ਸ਼ਰਮ ਆ ਦੱਸ? ਕੀ ਤੂੰ ਜਵਾਕਾਂ ਨੂੰ ਕੁੜੀ, ਹੁਣ ਤੂੰ ਵੀਡੀਓ ਪਾਈ ਆ, ਉਹ ਵਿਚਾਰੀ ਕੁੜੀ ਮਗਰ ਤੇਰੇ ਫਿਰਦੀ ਆ ਕੋਈ ਸਮਾਨ ਲੈਣ ਆਈ ਤੇ ਤੂੰ ਵੀਡੀਓ ਪਾਈ ਜਾਂਦਾ, ਤੈਨੂੰ ਸੰਗ ਹੀ ਨਹੀਂ। ਉਹ ਜਵਾਕ ਵੀ ਕਹਿੰਦੇ ਹੋਣਗੇ ਕਿੱਧਰੋਂ ਇਹ ਮਤਲਬ ਪੱਲੇ ਪਿਆ ਸਾਡੇ, ਇਹਦੇ ਨਾਲੋਂ ਤਾਂ ਹੀ ਚੰਗਾ ਸੀ ਵੀ ਚੱਲ ਅਸੀਂ ਭੁੱਖੇ ਰਹਿ ਕੇ ਗੁਜ਼ਾਰਾ ਕਰ ਲੈਂਦੇ। ਭਰਾ ਮੇਰਾ, ਹਰ ਤੀਜੇ ਘਰ, ਤੀਜਾ ਘਰ ਵੀ ਛੱਡ ਤੂੰ ਦੂਜੇ ਘਰ ਦੇ ਵਿੱਚ ਤੇਰੇ ਨਾਲ ਦੀ ਮੁਸੀਬਤ ਹੈ, ਤੇਰੇ ਨਾਲ ਦੀ ਨਹੀਂ, ਬਹੁਤ ਦੁਖੀ ਪਏ ਆ ਲੋਕ, ਬਹੁਤ ਜ਼ਿਆਦਾ। ਇਹ ਕੋਈ ਵੀਡੀਓ ਬਣਾ ਕੇ ਦੱਸਣ ਨਾਲ ਨਹੀਂ ਵੀ ਵੀਡੀਓ ਬਣਾਵਾਂਗੇ ਆਪਾਂ ਦੱਸ ਦਈਏ ਅਗਲੇ ਨੂੰ, ਇਹਦਾ ਕੋਈ ਨਹੀਂ, ਇਮੋਸ਼ਨਲ ਬਲੈਕਮੇਲ ਹੁੰਦਾ। ਪਰ ਦੁਖੀ ਤੋਂ ਦੁਖੀ ਦੁਨੀਆ ਪਈ ਹੈ। ਮੈਂ- ਮੈਂ ਤੈਨੂੰ ਇਹੋ ਜਿਹੇ ਬੰਦੇ ਮਤਲਬ ਦੱਸ ਦੂੰਗਾ ਵੀ ਜਿਹੜੇ ਬੰਦੇ ਕੋਲੇ ਕਿੱਲਾ ਕਿੱਲਾ ਜ਼ਮੀਨ ਹੈ ਤੇ ਵਧੀਆ ਖੁਸ਼ ਰਹਿੰਦੇ ਆ, ਵਧੀਆ ਪੜ੍ਹਾਉਂਦੇ ਆ ਬੱਚਿਆਂ ਨੂੰ, ਕੋਈ ਤੇਰੇ ਵਰਗਾ ਦੱਲਾ ਕੰਮ ਨਹੀਂ ਕਰਦੇ, ਮਿਹਨਤ ਕਰਦੇ ਆ, ਹੱਥ ਪਾਟ ਕੇ ਮਿਹਨਤ ਕਰਦੇ ਆ ਤੇ ਲੱਤਾਂ ਮਤਲਬ ਪਿੰਜਣੀਆਂ ਦੁਖਣ ਲੱਗ ਜਾਂਦੀਆਂ, ਪੈਰ ਪਾਟ ਜਾਂਦੇ ਆ। ਹੁਣ ਝੋਨਾ ਆਊਗਾ, ਝੋਨੇ ਦੇ ਵਿੱਚ ਤੇ ਤੈਨੂੰ ਕੀ ਮਿਲੂ? ਤੂੰ ਕੀ ਕਰੇਂਗਾ? ਤੂੰ ਤਾਂ ਇੱਕ ਅਹ, ਮਤਲਬ ਦਿਹਾੜੀਆ ਰੱਖ ਲਈ, ਉਹਨੂੰ ਕਹਿ ਤੂੰ ਵੱਟਾਂ ਪੋਚੀ ਚੱਲ ਤੇ ਮੈਂ ਤੇਰੇ ਮੂਹਰੇ ਪਿਛਵਾੜਾ ਹਿਲਾਈ ਜਾਂਦਾ। ਸ਼ਰਮ ਮੰਨ ਲਾ, ਮਾੜੀ ਮੋਟੀ ਮੰਨ ਲਾ। ਕੋਈ ਵੈਸੇ ਕੋਈ ਬੈਠ ਕੇ ਬੋਲੀਆਂ ਪਾਲੀਆਂ, ਹੋਰ ਪਾਲੀਆਂ, ਚਲੋ ਜੇ ਤੈਨੂੰ ਆਦਤ ਹੈ ਇਹ, ਫਿਰ ਤੈਨੂੰ ਜਦੋਂ ਅਹ, ਮਤਲਬ ਕਹਿੰਦੇ ਆ ਲੌਂਡਾ ਕਹਿੰਦੇ ਆ, ਸਟੂਲਾ ਕਹਿੰਦੇ ਆ, ਹੋਰ ਕਹਿੰਦੇ ਆ, ਉਹ ਤਾਂ ਤੈਨੂੰ ਕਮੈਂਟ ਦਿਸੇ ਨਹੀਂ ਤੇ ਤੈਨੂੰ ਕੁੜੀ ਵਾਲਾ ਕਮੈਂਟ ਦਿਸ ਗਿਆ। ਇਹ ਕਾਹਤੋਂ ਕੱਲਾ ਦਿਸ ਗਿਆ ਤੈਨੂੰ ਬਈ? ਹੁਣ ਤੇਰੀਆਂ ਵੀਡੀਓ ਪਾਵਾਂਗੇ ਵੀ, ਤੈਨੂੰ ਬਣਾਵਾਂਗੇ, ਕੋਈ ਨਹੀਂ। ਤੂੰ ਕਹਿੰਦਾ ਨਾ ਵੀ ਧਮਕੀਆਂ ਦਿੰਨਾ ਪਰ ਨੂਰ ਮਾਵੀ ਬਲੌਗ ਵਾਲੇ ਨੂੰ, ਤੂੰ ਤਾਂ ਮੈਂ ਵੀ ਪਾਉਂ ਤੇਰੀਆਂ ਵੀਡੀਓ ਲਿਖ ਕੇ ਪਾਉਂ ਨਾਲੇ, ਤੈਨੂੰ ਨਹੀਂ ਕਹਿੰਦਾ ਕੁਛ। ਪਰ ਮੰਨ ਲਾ ਜੇ ਤੇਰੇ ਪਰਿਵਾਰ ਨੇ ਜਾਂ ਕਿਸੇ ਹੋਰ ਨੇ ਮਤਲਬ ਵੀਡੀਓ ਦੇਖੀ, ਤੈਨੂੰ ਮਾੜੀ ਮੋਟੀ ਸ਼ਰਮ ਦਾ ਅਹਿਸਾਸ ਤਾਂ ਹੋਊਗਾ। ਤੂੰ ਯਾਰ ਬਣਿਆ ਕੀ ਫਿਰਦਾ, ਕੀ ਤੂੰ ਸਾਬਤ ਕਰਤਾ, ਦੱਸ ਤਾਂ ਦੇ ਮੈਨੂੰ ਕਿਹੜਾ ਤੂੰ ਉਹ ਹਜੇ ਤੂੰ ਮਤਲਬ ਦਾ ਧੱਕੇ ਚੜਿਆ ਨਹੀਂ ਬਾਈ ਯਾਰਾਂ ਦੇ, ਰੋਮੀ ਯਾਰਾਂ ਦੇ। ਮੇਰੀ ਬੇਨਤੀ ਆ ਬਾਈ ਨੂੰ, ਹੈਗੀ ਆ ਇੱਕ ਦੋ ਵੀਰ ਬਣ ਕੇ ਤੂੰ ਸਾਡਾ ਨਾ ਬਸ ਨਹੀਂ ਚੱਲਦਾ, ਕਿਉਂ ਅਸੀਂ ਇਕੱਲੇ ਇਕੱਲੇ ਹੈਗੇ ਆ। ਕਈ ਵਾਰ ਕੋਈ ਬੰਦਾ ਸ਼ਰਾਰਤ ਕਰ ਦਿੰਦਾ ਤੇ ਐਵੇਂ ਹਨਾ ਵੀ ਤੁਹਾਨੂੰ ਪਤਾ ਹੀ ਆ, ਹੁਣੇ ਮੈਨੂੰ ਫੋਨ ਆਈ ਆ ਕਿਸੇ ਦਾ, ਧਮਕੀਆਂ ਅਹ ਧਮਕੀ ਦਿੱਤੀ ਆ ਉਹਨੇ ਧਮਕੀ ਵੀ ਮੈਂ ਕਰਾ ਦੂੰ, ਐ ਕਰਾ ਦੂੰ।
ਪਰ ਆਪਾਂ ਯਾਰ ਕੋਈ ਗਲਤ ਨਾ ਆਪਾਂ ਜਾਤੀਵਾਦ ਸ਼ਬਦ ਵਰਤ ਗਏ ਨਾ ਆਪਾਂ ਊਂ। ਤੇ ਵੀਡੀਓ ਬਣਾਉਂਦਾ ਹਰੇਕ ਦਾ ਹੱਕ ਹੈ, ਪਰ ਵੀਡੀਓ ਬਣਾਓ ਹਿਸਾਬ ਨਾਲ। ਕੁੜੀਆਂ ਫਿਰਦੀਆਂ ਤੇਰੇ ਮਗਰ, ਬੱਚੇ ਫਿਰਦੇ ਆ ਮਗਰ ਤੇਰੇ, ਜਵਾਨ ਕੁੜੀ ਆ ਉਹ। ਮਤਲਬ ਤੈਨੂੰ ਵੇਖ ਕੇ ਉਹਨੇ ਲੱਕ ਹਿਲਾਉਣਾ ਸ਼ੁਰੂ ਕਰਤਾ, ਤੇਰੇ ਦਿਲ ਤੇ ਕੀ ਬੀਤੂ ਯਾਰ? ਇਹ ਗੱਲਾਂ ਦਾ ਤੁਹਾਨੂੰ ਪੂਰਾ ਹੀ ਫਰਕ ਨਹੀਂ ਪੈਂਦਾ। ਮਾੜੀ ਮੋਟੀ ਤਾਂ ਸ਼ਰਮ ਮੰਨੋ, ਮਾੜੀ ਮੋਟੀ। ਤੇਰੀ ਰੇਲ ਬਣਾਵਾਂਗੇ ਹੁਣ, ਤੈਨੂੰ ਦੱਸਤਾ ਗੱਲ। ਤੈਨੂੰ ਕੋਈ ਗਾਲ ਨਹੀਂ ਕੱਢਣੀ, ਤੈਨੂੰ ਕੋਈ ਮਾਰਨਾ ਨਹੀਂ ਤੇਰੇ, ਤੈਨੂੰ ਕਲਮ ਨਾਲ ਹੀ ਮਾਰਨਾ। ਤੈਨੂੰ ਇਹ ਜਿਹਾ ਲਿਖ ਲਿਖ ਕੇ ਪਾਵਾਂਗੇ ਨਾ ਤੇਰੇ ਤੇ, ਜੇ ਤੈਨੂੰ ਮਾੜੀ ਮੋਟੀ ਵੀ ਮਾੜੀ ਮੋਟੀ ਵੀ ਆ ਗਈ ਸ਼ਰਮ ਤਾਂ ਤੂੰ ਟਿਕ ਜਾਏਗਾ। ਪਰ ਤੂੰ ਆ ਗਾਲ ਗੂਲ ਕੱਢਣ ਵਾਲਾ ਤੂੰ ਛੱਡ ਦੇ ਖਿਆਲ, ਜਿਹੜਾ ਤੂੰ ਗਾਲ ਗੂਲ ਜੀ ਕੱਢੀ ਸੀ ਨਾ ਉਹਨੂੰ ਪਰਨੂਰ ਨੂੰ, ਇਹ ਤੂੰ ਛੱਡ ਦੇ ਖਿਆਲ, ਗਾਲ ਗੂਲ ਨਾ ਕੱਢੀ। ਤੇ ਵਿਦਵਾਨ ਵੀ ਸੁਣ ਲੈਣ, ਵਿਦਵਾਨਾਂ ਨੂੰ ਬੇਨਤੀ ਹੈ ਵੀ ਵਿਦਵਾਨ ਜੀ, ਸਾਡੇ ਤੋਂ ਤਾਂ ਚਲੋ ਗਲਤੀ ਹੋ ਜਾਂਦੀ ਹੈ ਕੋਈ ਮਾੜੀ ਮੋਟੀ ਲਿਖ ਕਰਤੀ ਅਸੀਂ, ਤੇ ਸਾਰੀ ਵਿਦਵਾਨ ਮਤਲਬ ਕਈ ਵਾਰ ਬੰਦਾ ਕੋਈ ਹੁਣ ਕਹਦੇ ਵੀ ਮੈਨੂੰ ਇਕੱਲੇ ਨੂੰ ਵਿਦਵਾਨ ਕਹੀ ਜਾਂਦੇ, ਨਹੀਂ ਆਪਾਂ ਤਾਂ ਸਾਰਿਆਂ ਨੂੰ ਕਹਿੰਦੇ ਆ ਜਿਹੜੇ ਇਹਨਾਂ ਦੀਆਂ ਵੀਡੀਓ ਪਸੰਦ ਕਰਦੇ, ਇਹਨਾਂ ਨੂੰ ਫੋਲੋ ਕਰਦੇ ਆ, ਵੀ ਤੁਹਾਡੇ ਬੱਚੇ ਜੇ ਇਹੋ ਜਿਹਾ ਕੁਝ ਕਰਨ ਲੱਗੇ ਨਾ ਤੇ ਫਿਰ ਤੁਹਾਨੂੰ ਬਹੁਤ ਔਖਾ ਹੋ ਜਾਊਗਾ ਬਾਈ। ਇਹਨਾਂ ਨੂੰ ਅਨਫੋਲੋ ਕਰੋ, ਇਹਨਾਂ ਦਾ ਇਹਨਾਂ ਦੇ ਕੋਈ ਫਾਇਦਾ ਨਹੀਂ। ਇਹਨਾਂ ਦੇ ਮੈਨੂੰ ਲੱਗਦਾ ਪਿੰਡ ਵਾਲੇ ਵੀ ਘਰੇ ਨਹੀਂ ਜਾਂਦੇ ਹੋਣੇ ਇਹ ਜਿਹੇ, ਕਿਉਂ ਪਤਾ ਵੀ ਇਹੋ ਜਿਹੀ ਕਰਤੂਤ ਹੀ ਕਰੂਗਾ, ਚਾਹ ਫੜਾਉਣ ਆਇਆ ਕਿਤੇ ਲੱਕ ਹਿਲਾਉਣ ਲੱਗ ਜੇ। ਮਾੜੀ ਮੋਟੀ ਮੰਨ ਲਾ ਯਾਰ ਸ਼ਰਮ। ਤੇ ਵੇਖਦੇ ਆ ਕੋਈ ਨਹੀਂ, ਤੈਨੂੰ ਆਉਂਦੀ ਆ ਮਾੜੀ ਮੋਟੀ ਸ਼ਰਮ ਕਿ ਨਹੀਂ, ਨਹੀਂ ਫਿਰ ਤੈਨੂੰ ਕਲਮ ਨਾਲ ਤਾਂ ਠੋਕਣਾ ਹੀ ਆ। ਤੈਨੂੰ ਦੱਸਤੀ ਗੱਲ ਵੀ ਉਹ ਕੁੜੀ ਨੂੰ ਤਾਂ ਤੂੰ ਕਹਿਤੀ ਗੱਲ, ਉਹ ਮੈਨੂੰ ਭੈਣ ਨੂੰ ਬੇਨਤੀ ਹੈ ਕਿ ਜੇ ਮੇਰੀ ਵੀਡੀਓ ਵੇਖਦੀ ਆ ਮੈਨੂੰ ਕਮੈਂਟ ਜ਼ਰੂਰ ਕਰੇ। ਮੇਰੀ ਛੋਟੀ ਭੈਣ ਆ ਚਾਹੇ ਵੱਡੀ ਭੈਣ ਆ, ਉਹਨੂੰ ਬੇਨਤੀ ਹੈ ਵੀ ਮੈਨੂੰ ਕਮੈਂਟ ਕਰੇ। ਉਹ ਕੋਈ ਨਹੀਂ ਕਰਤਾ ਤਾਂ ਫਿਰ ਕੀ, ਬਣਾ ਦਾਂਗੇ ਰੇਲ, ਇਹਦੀ ਕੋਈ ਗੱਲ ਨਹੀਂ, ਪਰ ਵੀਰੇ ਸ਼ਰਮ ਆਪ ਹੀ ਮੰਨ ਲਾ। ਉਹ ਵੀ ਵੀਡੀਓ ਮੈਂ ਪਾਉਣਾ ਜਿਹੜੀ ਤੇਰੀ ਮੈਂ ਗੱਲ ਕਰਦਾ ਨਾ, ਮਗਰ ਕੁੜੀ ਆ ਗਈ ਤੇਰੇ, ਜਵਾਨ ਕੁੜੀ ਆ, ਤੇ ਯਾਰ ਉਹਨੂੰ ਕੀ ਵਿਚਾਰੀ ਨੂੰ ਸਿੱਖਿਆ ਮਿਲੂ ਯਾਰ, ਮੇਰਾ ਚਾਚਾ ਜਾਂ ਤਾਇਆ ਲੱਕ ਹਿਲਾਉਂਦਾ, ਇਹੋ ਜਿਹਾ ਕੁਛ ਕਰਦਾ ਆ। ਤੇਰੀ ਜਿਹੜੀ ਉਹ ਸੀ ਸਾਡੀ ਜ਼ਿੰਦਗੀ ਹੈ ਠਾਹ ਬੱਲੀਏ, ਉਹ ਤੇਰੇ ਉਹ ਤੇਰੇ ਕੀ ਕਰਤੂਤਾਂ ਸੀ ਤੇਰੀਆਂ, ਕੀ ਤੇਰੇ ਮਤਲਬ ਭੰਗੜਾ ਸੀ ਉਹ, ਕਿਹੜਾ ਭੰਗੜਾ ਸੀ, ਕਿਹੜਾ ਡਾਂਸ ਸੀ ਉਹ? ਜਾਂ ਚੰਗੀਆਂ ਚੰਗਾ ਵੀਡੀਓ ਪਾ, ਹਾਂ ਤੂੰ ਨੱਚ, ਸਾਨੂੰ ਨੱਚਣ ਤੋਂ ਕੋਈ ਨਹੀਂ, ਪਰ ਤੇਰੀਆਂ ਕਰਤੂਤਾਂ ਜਿਹੜੀਆਂ ਪਿਛਵਾੜੇ ਵਾਲੀਆਂ ਨਾ, ਇਹ ਗੱਲਾਂ ਮਾੜੀਆਂ ਤੇਰੀਆਂ। ਤੂੰ ਟਿਕ ਕੇ ਟਿਕ ਜਾ, ਮੈਂ ਤਾਂ ਤੈਨੂੰ ਇਹੀ ਗੱਲ ਕਹਿੰਦਾ, ਟਿਕ ਜਾ। ਹੋਰ ਬਥੇਰਾ ਕੁਛ ਹੈ ਯਾਰ, ਕੋਈ ਟੈਲੈਂਟ ਹੋਰ ਦਿਖਾ। ਇਹ ਕਿਹੜਾ ਟੈਲੈਂਟ ਹੈ? ਤੂੰ ਕਹਿੰਦਾ ਮੈਂ ਕੰਮ ਨਹੀਂ ਕਰਦਾ, ਮੈਂ ਵੀਡੀਓ ਬਣਾਉਣਾ ਕੰਮ ਨਹੀਂ? ਕੰਮ ਆ, ਬਹੁਤ ਲੋਕ ਇਸੇ ਤੋਂ ਰੋਟੀ ਖਾਂਦੇ ਆ, ਕਮਾ ਕੇ ਖਾਂਦੇ ਆ, ਵਧੀਆ ਵੀਡੀਓ ਬਣਾਉਂਦੇ ਆ, ਤੇਰੇ ਵਾਂਗੂ ਨਹੀਂ ਬਣਾਉਂਦੇ।
ਤੇਰੇ ਵਾਂਗੂ ਨਹੀਂ ਬਣਾਉਂਦੇ ਭਰਾ ਮੇਰੇ ਉਹ। ਤੂੰ ਯਾਰ ਆਪਾਂ ਵਧੀਆ ਤੂੰ ਘਰ ਘਰ ਚੋਂ ਵਧੀਆ, ਮਤਲਬ ਦਿਸਦੇ ਹੀ ਵੀਡੀਓ ਤੋਂ, ਚਲੋ ਤੇਰੇ ਵਧੀਆ ਸਾਰਾ ਕੁਝ ਹੈ, ਪਰਿਵਾਰ ਨੇ ਹੈਗਾ ਹਨਾ। ਚਲੋ ਦੇਖੋ, ਦੁੱਖ ਸੁੱਖ ਜ਼ਿੰਦਗੀ 'ਚ ਆਉਣੇ ਆ, ਦੁੱਖ ਸੁੱਖ ਤੋਂ ਬਿਨਾਂ ਜ਼ਿੰਦਗੀ ਹੈ ਹੀ ਨਹੀਂ, ਖਾਲੀ ਆ। ਦੁੱਖ ਤੇ ਸੁੱਖ ਹਿੱਸਾ ਜ਼ਿੰਦਗੀ ਦਾ, ਕਦੇ ਵੀ ਕੁਝ ਵੀ ਹੋ ਸਕਦਾ। ਸਾਡੇ ਤੇ ਵੀ ਮੁਸੀਬਤਾਂ ਪਈਆਂ ਭਰਾ ਮੇਰਾ, ਐਵੇਂ ਨਹੀਂ, ਬਹੁਤ ਮੁਸੀਬਤਾਂ ਹਲੇ ਵੀ ਆ, ਪਰ ਨਹੀਂ ਆ ਲੱਕ ਹਿਲਾ ਕੇ ਨਹੀਂ ਕੱਢਣੀ ਹੈ ਤਾਂ ਕਲਮ ਨਾਲ ਹੀ ਕੱਢਾਂਗੇ ਗਰੀਬੀ। ਪਰਮਾਤਮਾ ਉਹ ਸੱਚੇ ਪਾਤਸ਼ਾਹ ਬੈਠਾ ਉੱਪਰ, ਉਹਨੇ ਰੋਟੀ ਦੇਣੀ ਆ, ਉਹਨੇ ਸਾਰਾ ਕੁਝ ਕਰਨਾ। ਆਪਾਂ ਨੂੰ ਕੋਈ ਮਿਹਨਤ ਕਰੋ ਆਪਦੀ ਹੱਥਾਂ ਦੀ। ਆਹ ਮਿਹਨਤ ਨਾ ਕਰ ਤੂੰ ਪਿਛਵਾੜੇ ਵਾਲੀ। ਇਹ ਮਿਹਨਤ ਤੇ ਇੱਕ ਦਿਨ ਜੇ ਤੂੰ ਘਸੁੰਨ ਦੇ ਕੇ ਨਾ ਰੋਇਆ ਨਾ ਆਪਦੇ ਟੱਬਰ ਦੀ, ਤੂੰ ਫਿਰ ਕਹਿ ਦੀ ਹੋਰ ਰੁਕ ਜਾ ਸਾਲ ਦੋ ਸਾਲ। ਜਿਹੜੇ ਕੁੜੀਆਂ, ਮਤਲਬ ਤੇਰੀ ਕੁੜੀ ਆ, ਪਤਾ ਨਹੀਂ ਭਤੀਜੀ ਆ, ਉਹ ਇੱਕ ਤਾਂ ਚਲੋ ਵੀਡੀਓ ਚ ਦਿਸੀ ਆ ਯਾਰ, ਉਹ ਮੈਂ ਸੋਚਦਾ ਵੀ ਉਹਦੇ ਤੇ ਕੀ ਫੀਲ ਹੋ, ਤੈਨੂੰ ਜਮੀ ਸ਼ਰਮ ਨਹੀਂ ਆਉਂਦੀ ਯਾਰ, ਜਮੀ ਕੋਲੇ ਉਹ ਫਿਰਦੀ ਆ ਯਾਰ ਤੇ ਤੂੰ ਡਾਂਸ ਕਰੀ ਜਾਂਦਾ ਯਾਰ, ਪਿਛਵਾੜਾ ਹਿਲਾਈ ਜਾਂਦਾ ਯਾਰ, ਤੈਨੂੰ ਜਮੀ ਸ਼ਰਮ ਨਹੀਂ ਯਾਰ, ਭੋਰਾ ਹੀ ਸ਼ਰਮ ਨਹੀਂ। ਤੇ ਵਿਦਵਾਨ ਕਹਿਣਗੇ ਉਹਨਾਂ ਦਾ ਹੱਕ ਹੈ। ਨੂਰ ਦੀ ਮੰਮੀ ਪਾਉਂਦੀ ਹੈ ਨਾ ਵੀਡੀਓ, ਵਿਦਵਾਨ ਕਹਿੰਦੇ ਨੇ ਉਹਨਾਂ ਦਾ ਹੱਕ ਹੈ। ਹੱਕ ਆ ਬਈ, ਹੱਕ ਆ। ਕੈਮਰਾ ਉਹਦੇ ਕਿੱਥੇ ਲਾਇਆ ਹੁੰਦਾ ਤੁਹਾਨੂੰ ਵੀ ਪਤਾ ਹੀ ਹੈ। ਕੋਈ ਨਹੀਂ, ਉਹਦੇ ਬਾਰੇ ਆਪਾਂ ਕਰਦੇ ਹਾਂ ਅਗਲੀ ਵੀਡੀਓ 'ਚ ਗੱਲ, ਉਹਦੀ ਵੀ ਠੋਕਦੇ ਆ ਮੰਜੀ। ਤੇ ਤੂੰ ਭਰਾ ਮੇਰਿਆ ਹਟ ਜਾ, ਵਧੀਆ ਵਧੀਆ ਵੀਡੀਓ ਬਣਾ, ਵੀਡੀਓ ਬਣਾਉਣ ਦਾ ਕੋਈ ਉਹ ਨਹੀਂ, ਕੰਮ ਕਰਦੀ ਵੀਡੀਓ ਬਣਾ ਲਾ ਵਧੀਆ, ਪਰ ਆਹ ਸਟੂਲੇ ਵਾਲੇ ਕੰਮ ਛੱਡ ਦੇ, ਸਟੂਲਾ ਹੀ ਰਹੇਗਾ ਫਿਰ ਤੂੰ, ਸਟੂਲਾ ਹੀ ਹੈ। ਸਾਡੇ ਮੂੰਹ ਤੋਂ ਸੁਣ ਲਿਆ ਬਸ। ਕਿੰਨੇ ਲੋਕ ਤੈਨੂੰ ਕਮੈਂਟ ਕਰਦੇ ਆ, ਕਮੈਂਟਾਂ ਦੀ ਵੀਡੀਓ ਵੀ ਤੈਨੂੰ ਮੈਂ ਪਾਉਂਗਾ, ਠੀਕ ਹੈ? ਤੇ ਟਿਕ ਜਾ, ਤੇ ਪਰਨੂਰ ਨੂੰ ਜਿਹੜੀਆਂ ਧਮਕੀਆਂ ਧਮਕਾਈਆਂ ਦਿੰਦਾ ਨਾ, ਤੂੰ ਹਟ ਜਾ ਬਸ। ਮੈਂ ਤੈਨੂੰ ਦੱਸਤੀ ਗੱਲ ਹਨਾ, ਤੇ ਕੋਈ ਨਹੀਂ ਫਿਰ ਨਹੀਂ ਫਿਰ ਹੱਲ ਕਰਾਂਗੇ ਕੋਈ ਨੀ। ਪਰ ਜਿਹੜੀਆਂ ਆ ਤੂੰ ਵੀਡੀਓ ਬਣਾਉਣੀਆਂ ਪਿਛਵਾੜੇ ਵਾਲੀਆਂ, ਜੇ ਤੈਨੂੰ ਸਾਲ ਦੋ ਸਾਲ ਚ ਤੇਰੇ ਘਸੁੰਨ ਨਾ ਅੱਖਾਂ ਚ ਆ ਕੇ ਤੇ ਰੋਇਆ ਤੂੰ, ਫੇਰ ਵੇਖੀ ਤੇਰੇ ਘਰ ਤੇ ਹੀ ਅਸਰ ਪੈਣਾ ਸਭ ਤੋਂ ਪਹਿਲਾਂ। ਜੇ ਆਪਾਂ ਕਿਸੇ ਦਾ ਵਿਗਾੜਦੇ ਆ ਨਾ, ਤੇ ਆਪਣੇ ਘਰੇ ਪੈਂਦੀ ਆ ਉਹ ਪਹਿਲਾਂ, ਤੇ ਤੇਰੇ ਘਰ ਤੇ ਹੀ ਪੈਣਗੀਆਂ। ਫਿਰ ਤੂੰ ਕਿਆ ਕਰੇਂਗਾ? ਆ ਮੇਰਾ ਭਤੀਜਾ ਫਲਾਨਾ, ਆ ਫਲਾਨਾ ਲੱਕ ਹਿਲਾਉਂਦਾ ਜੀ, ਇਹ ਹਿਲਾਉਂਦਾ। ਤੂੰ ਸ਼ਰਮ ਮੰਨ ਲਾ ਮਾੜੀ ਮੋਟੀ ਤੇ ਹਟ ਜਾ। ਤਾਂ ਤੈਨੂੰ ਕਦੇ ਨੇ ਜਿਹੜਾ ਤੂੰ ਕਹਿਣਾ ਹੈ, ਠੀਕ ਹੈ? ਤੇ ਮੇਰੇ ਨੂੰ ਵੀ ਤੂੰ ਮੈਸੇਜ ਕੀਤਾ ਸੀ ਵੀ ਤੂੰ ਵੀਡੀਓ ਡਿਲੀਟ ਕਰ ਦਿਓ, ਕਰਦੇ ਵੀਡੀਓ ਵੀਡੀਓ ਤਾਂ ਨਹੀਂ ਬਾਈ ਡਿਲੀਟ ਹੁੰਦੀ। ਤੂੰ ਨਾ ਪਾ ਯਾਰ ਵੀਡੀਓ, ਜੇ ਤੇਰਾ ਹੱਕ ਆ ਤਾਂ ਤੂੰ ਚੱਜ ਦੀ ਵੀਡੀਓ ਪਾ ਲਾ, ਜਾਂ ਤੂੰ ਸਿੱਧਾ ਹੀ ਹੋ ਜਾ ਫਿਰ ਘਰੇ।
ਵੀ ਮੈਂ ਤਾਂ ਹੋ ਗਿਆ ਬਸ ਸਿੱਧਾ ਹੀ। ਇਸ ਲਈ ਸ਼ਰਮ ਮੰਨ ਲਾ ਮਾੜੀ ਮੋਟੀ, ਤੇ ਰੋਟੀ ਖਾਣੀ ਆ ਤਾਂ ਇੱਜ਼ਤ ਦੀ ਕਮਾ ਕੇ ਖਾ। ਵਧੀਆ ਟੈਲੈਂਟ ਹੈਗਾ ਤਾਂ ਦਿਖਾ ਲੋਕਾਂ ਨੂੰ, ਠੀਕ ਹੈ? ਤੇ ਕੋਈ ਨਹੀਂ, ਜੇ ਤੂੰ ਨਾ ਟਿਕਿਆ ਤਾਂ ਫਿਰ ਉਹ ਵੇਖਾਂਗੇ ਕਿਵੇਂ ਹੁੰਦਾ ਤੇਰੇ ਨਾਲ। ਪਰ ਪ੍ਰਨੂਰ ਨੂੰ ਤੂੰ ਧਮਕੀਆਂ ਧਮਕੀਆਂ ਨਾ ਦੇਈਂ ਬਸ ਵੀ ਮੈਂ ਐਂ ਕਰ ਦੂੰ, ਮੈਂ ਕਰ ਦੂੰ। ਕੋਈ ਨਾ, ਤੂੰ ਗਾਲ ਕੱਢੀ ਸੀ ਉਹਨੂੰ, ਕੋਈ ਨਾ, ਤੂੰ ਬਚ ਗਿਆ। ਤੇ ਹੁਣ ਤੈਨੂੰ ਵਾਰਨਿੰਗ ਹੀ ਆ ਵੀ ਤੂੰ ਚੱਜ ਦੀਆਂ ਵੀਡੀਓ ਪਾ ਲਾ, ਆ ਜਿਹੜੀਆਂ ਤੇਰੀਆਂ ਵੀਡੀਓ ਐ। ਚਲੋ ਜੀ, ਅਸੀਂ ਨਹੀਂ ਕੁਛ ਕਰਨਾ, ਤੇਰੇ ਘਰੇ ਹੀ ਡਿੱਗੂ ਯਾਰ, ਬਸ ਗੱਲ ਮੁੱਕ ਗਈ। ਘਰੇ ਡਿੱਗੂ ਤੇਰੇ ਪੱਕਾ ਹੀ ਡਿੱਗੂ ਆ। ਹੋਰ ਸਾਲ ਦੋ ਸਾਲ ਠਹਿਰ ਜਾ, ਫਿਰ ਵੀਡੀਓ ਆਈਆਂ ਆਇਆ ਕਰਨਗੀਆਂ ਨੱਚਦੇ ਨੂੰ ਸਾਰਿਆਂ ਦੇ। ਇਸ ਲਈ ਬਾਈ ਬਚ ਜਾ, ਟਿਕ ਜਾ, ਠੀਕ ਹੈ ਜੀ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਚੰਗਾ ਕੀਤਾ ਵੀਡੀਓ ਪਾ ਕੇ ਵੀਰੇ, ਸਿਆਣੇ ਬਿਆਣੇ ਹੋ ਯਾਰ, ਐਂ ਕਾਹਤੋਂ ਕਰਦੇ? ਕਿਸੇ ਦੀ ਵੀ ਇੱਜ਼ਤ ਹਰ ਕਿਸੇ ਦੀ ਹੁੰਦੀ ਹੈ ਯਾਰ ਬਈ।
ਤੇਰੀ
ਐ ਨਾ ਕਰ ਮੇਰਾ ਵੀਰ ਬਣ ਕੇ, ਡਿਲੀਟ ਕਰ ਦੇ ਯਾਰ, ਮੈਨੂੰ ਪਤਾ ਹੁਣ ਤੂੰ ਡਿਲੀਟ ਨਹੀਂ ਕਰਨੀ ਹੈਗੀ। ਕਰ ਦੇ ਯਾਰ ਮੇਰਾ ਭਰਾ ਬਣ ਕੇ।
ਆਵਾਜ਼ ਪਛਾਣ ਤੇਰੀ ਭੈਣ ਦੀ ਦੇਨਾ ਚ। ਪਹਿਲਾਂ ਇਹ ਸ- ਤਰਨ ਸੰਗਰੂਰ ਨੇ ਮੈਨੂੰ ਮੈਸੇਜ ਕੀਤੇ ਦੋ ਵਜੇ। ਫਿਰ ਮੈਂ ਉਹਨੂੰ ਫਿਰ ਕਿਹਾ, ਵੀਰ ਜੀ ਗਲਤ ਕਿਉਂ ਬੋਲਦੇ ਹੋ, ਮੈਂ ਕੀ ਗਲਤ ਕਿਹਾ ਤੁਹਾਨੂੰ? ਫਿਰ ਕਹਿੰਦਾ ਵੀਡੀਓ ਡਿਲੀਟ ਕਰ ਯਾਰ ਮੇਰੀਆਂ। ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਪਲੀਜ਼ ਵੀਰ ਯਾਰ, ਉਦਾਂ ਕਹਿ ਦਿੰਦਾ, ਗਾਲਾਂ ਕੱਢਣ ਦੀ ਕੀ ਲੋੜ ਸੀ? ਕਹਿੰਦਾ ਹੁਣ ਕਰਦੇ ਯਾਰ। ਫਿਰ ਮੈਂ ਉਹਨੂੰ ਆ ਭੇਜੀ ਰਿਕਾਰਡਿੰਗ, ਸੁਣੋ।
ਯਾਰ ਤੂੰ ਚੰਗਾ ਨਹੀਂ ਕੀਤਾ ਗਾਲ ਕੱਢ ਕੇ, ਤੈਨੂੰ ਦੱਸਾਂ ਮੈਂ ਤਰਨ ਤੁਰਨ ਜਿਆ।
ਫਿਰ ਕਹਿੰਦਾ ਓਕੇ ਡਿਲੀਟ ਕਰ ਦੋ ਯਾਰ। ਫਿਰ ਉਹਨੇ ਆ ਮੈਨੂੰ ਭੇਜੀਆਂ ਜੀ ਰਿਕਾਰਡਿੰਗ, ਸੁਣਿਓ ਪਹਿਲਾਂ, ਦੁਬਾਰਾ ਆਵਾਜ਼ ਪਛਾਣੋ ਇਹਦੀ ਲੈ।
ਐ ਨਾ ਕਰ ਮੇਰਾ ਵੀਰ ਬਣ ਕੇ, ਡਿਲੀਟ ਕਰ ਦੇ ਯਾਰ, ਮੈਨੂੰ ਪਤਾ ਹੁਣ ਤੂੰ ਡਿਲੀਟ ਨਹੀਂ ਕਰਨੀ ਹੈਗੀ। ਕਰ ਦੇ ਯਾਰ ਮੇਰਾ ਭਰਾ ਬਣ ਕੇ।
ਦੇਖੋ ਕਰਦਾ ਮਿੰਨਤਾਂ ਹੁਣ, ਇੱਕ ਆ ਦੇਖੋ।
ਯਾਰ ਤੁਸੀਂ ਚੰਗਾ ਕੀਤਾ ਵੀਡੀਓ ਪਾ ਕੇ ਵੀਰੇ, ਸਿਆਣੇ ਬਿਆਣੇ ਹੋ ਯਾਰ, ਐਂ ਕਾਹਤੋਂ ਕਰਦੇ? ਕਿਸੇ ਦੀ ਵੀ ਇੱਜ਼ਤ ਹਰ ਕਿਸੇ ਦੀ ਹੁੰਦੀ ਹੈ ਯਾਰ ਬਈ।
ਕਹਿੰਦਾ ਇੱਜ਼ਤ ਹੁੰਦੀ ਹਰ ਕਿਸੇ ਦੀ। ਸਾਲਾ ਜੇ ਤੇਰੀ ਇੱਜ਼ਤ ਹੋਵੇ ਤੂੰ ਕਿਉਂ ਇਹ ਪਾਵੇਂ ਵੀਡੀਓ? ਅੱਗੇ ਦੇਖੋ ਅੱਗੇ ਕਰਦੇ ਯਾਰ, ਕਰਦੇ ਯਾਰ। ਮੈਂ ਕਿਹਾ ਕੋਈ ਗੱਲ ਨਹੀਂ ਕਰ ਦਿੰਦਾ, ਪਰ ਅੱਗੇ ਤੋਂ ਗਾਲ ਨਾ ਕੱਢੀਂ। ਕਹਿੰਦਾ।